ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਸ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਤੇ ਪ੍ਰਸਿੱਧ ਗੁਰਦੁਆਰਾ ਹੈ। ਇਸ ਅਸਥਾਨ ਤੇ ਗੁਰੂ ਸਾਹਿਬ ਪਹਿਲੀ ਉਦਾਸੀ ਸਮੇਂ ਇਸ ਅਸਥਾਨ ਤੇ ਆਏ ਸੀ। ਇਸ ਪਿੰਡ ਦਾ ਨਾਮ ਸਰਾਏ ਨਗਾ ਹੈ ਤੇ ਇੱਥੇ ਹੀ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਜਨਮ ਹੋਇਆ। ਇਸੇ ਅਸਥਾਨ ਤੇ ਹੀ ਇੱਕ ਕਰਮੂ ਕੋਹੜੀ ਦਾ ਗੁਰੂ ਸਾਹਿਬ ਜੀ ਨੇ ਕੋਹੜ ਕੱਟਿਆ ਸੀ ਤੇ ਇੱਥੇ ਹੀ ਇੱਕ ਵਣ ਮੌਜੂਦ ਹੈ, ਜਿਸ ਥੱਲੇ ਉਸ ਕਰਮੀ ਕਰਮੂ ਕੋਹੜੀ ਨੂੰ ਬਿਠਾਇਆ ਗਿਆ ਸੀ ਉਸ ਦੇ ਪਰਿਵਾਰ ਵੱਲੋਂ। ਤੇ ਇਹ ਉਹੀ ਵਣ ਆ ਜਿੱਥੇ ਕਰਮੂ ਕੋਹੜੀ ਨੂੰ ਬਿਠਾਇਆ ਗਿਆ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇੱਥੇ ਆ ਕੇ ਬੈਠੇ ਸਨ। ਤੇ ਉਹਦੇ ਕਹਿਰਾ ਲਾਉਣ ਦੀ ਆਵਾਜ਼ ਦੇ ਨਾਲ ਤੇ ਭਾਈ ਮਰਦਾਨੇ ਜੀ ਨੂੰ ਜਦ ਪਤਾ ਲੱਗਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੱਸਿਆ। ਤੇ ਫਿਰ ਇੱਥੇ ਹੀ ਇੱਕ ਸਰੋਵਰ ਹੈ ਜੋ ਕਿ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ ਬਰਸਾਤ ਹੋਈ ਤੇ ਉਸ ਦਾ ਪਾਣੀ ਉਸ ਵੱਲ ਨੂੰ ਚਲਾ ਗਿਆ ਤੇ ਬਾਅਦ ਵਿੱਚ ਹੁਣ ਉਸ ਅਸਥਾਨ ਤੇ, ਮਤਲਬ ਕਿ ਜੋ ਸਰੋਵਰ ਹੈ, ਉੱਥੇ ਬਹੁਤ ਲੋਕਾਂ ਦੇ ਰੋਗ ਕੱਟੇ ਜਾਂਦੇ ਨੇ, ਜੋ ਵੀ ਚਮੜੀ ਦੇ ਰੋਗ ਨੇ। ਤੇ ਜ਼ਰੂਰ ਦਰਸ਼ਨ ਕਰੋ ਆ ਕੇ ਤੇ ਬਹੁਤ ਆਨੰਦ ਮਿਲਦਾ ਹੈ। ਇਹ ਉਹੀ ਸਰੋਵਰ ਹੈ ਜਿੱਥੇ ਮਤਲਬ ਕਿ ਰੋਗ ਕੱਟੇ ਜਾਂਦੇ ਨੇ ਚਮੜੀ ਦੇ ਇਸ਼ਨਾਨ ਕਰਨ ਦੇ ਨਾਲ। ਤੇ ਗੁਰੂ ਸਾਹਿਬ ਜੀ ਨੇ ਇਸ ਅਸਥਾਨ ਤੇ ਹੀ ਇੱਕ ਕਰਮੂ ਕੋਹੜੀ ਦਾ ਇਲਾਜ ਕੀਤਾ ਸੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ।